ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel SHIVRAJ DHILLON ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਆਈਕਨ ਨੂੰ ਕਲਿੱਕ ਕਰਕੇ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਔਨ ਕਰੋ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ 23 ਤਰੀਕ ਨੂੰ ਤੁਹਾਡਾ 11ਵੀਂ ਦਾ ਰਾਜਨੀਤੀ ਸ਼ਾਸਤਰ ਦਾ ਪੇਪਰ ਹੋ ਰਿਹਾ ਹੈ ਔਰ ਇਸ ਪੇਪਰ ਦੇ ਵਿੱਚ ਜਿਹੜਾ ਸਿਲੇਬਸ ਹੈ, ਉਹ ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਪਾ ਚੁੱਕਿਆ ਹਾਂ ਕਿ 25% ਸਿਲੇਬਸ ਜਿਹੜਾ ਹੈ ਉਹ ਅਪ੍ਰੈਲ ਮਈ ਵਾਲੇ ਸਿਲੇਬਸ ਚੋਂ ਆਏਗਾ ਅਤੇ 75% ਜੁਲਾਈ, ਅਗਸਤ ਅਤੇ ਸਤੰਬਰ ਦੇ ਸਿਲੇਬਸ ਵਿੱਚੋਂ ਆਏਗਾ। ਉਹਦੀਆਂ ਵੀਡੀਓ ਮੈਂ ਪਹਿਲਾਂ ਹੀ ਅਪਲੋਡ ਕਰ ਚੁੱਕਿਆ ਹਾਂ ਸਾਰੇ ਪਾਠਾਂ ਦੀਆਂ ਅਤੇ ਅਪ੍ਰੈਲ ਮਈ ਚੋਂ 25% ਸਿਲੇਬਸ ਆਉਣਾ ਹੈ, ਤਾਂ ਮਤਲਬ 20 ਕੁਐਸਚਨ ਹੈ ਕੁੱਲ, ਤਾਂ 5 ਪ੍ਰਸ਼ਨ ਜਿਹੜੇ ਨੇ ਉਹ ਅਪ੍ਰੈਲ ਅਤੇ ਮਈ ਦੇ ਸਿਲੇਬਸ ਚੋਂ ਆਉਣੇ ਆ। ਤਾਂ ਆਪਾਂ ਦੁਹਰਾਈ ਕਰਦੇ ਹਾਂ ਮਹੱਤਵਪੂਰਨ ਪ੍ਰਸ਼ਨਾਂ ਦੀ ਜਿਹੜੇ ਅਪ੍ਰੈਲ ਤੇ ਮਈ ਦੇ ਸਿਲੇਬਸ ਨਾਲ ਸੰਬੰਧਿਤ ਹਨ। ਸਭ ਤੋਂ ਪਹਿਲਾਂ ਪ੍ਰਸ਼ਨ ਨੰਬਰ 1, ਡੈਸ਼ ਨੂੰ ਰਾਜਨੀਤੀ ਸ਼ਾਸਤਰ ਦਾ ਪਿਤਾਮਾ ਕਿਹਾ ਜਾਂਦਾ ਹੈ। ਅਰਸਤੂ ਨੂੰ। ਅਰਸਤੂ ਨੂੰ ਰਾਜਨੀਤੀ ਸ਼ਾਸਤਰ ਦਾ ਪਿਤਾਮਾ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ 2, ਰਾਜਨੀਤੀ ਸ਼ਬਦ ਦੀ ਉਤਪਤੀ ਕਿਸ ਭਾਸ਼ਾ ਦੇ ਸ਼ਬਦ ਤੋਂ ਹੋਈ? ਤਾਂ ਰਾਜਨੀਤੀ ਸ਼ਾਸਤਰ ਦੀ ਉਤਪਤੀ ਹੋਈ ਹੈ ਜੀ ਯੂਨਾਨੀ ਭਾਸ਼ਾ ਦੇ ਸ਼ਬਦ ਤੋਂ, ਔਰ ਯੂਨਾਨੀ ਭਾਸ਼ਾ ਦੇ ਕਿਹੜੇ ਸ਼ਬਦ ਤੋਂ, ਇਹ ਵੀ ਅਲੱਗ ਕੁਐਸਚਨ ਬਣ ਸਕਦਾ, ਪੋਲਿਸ ਸ਼ਬਦ ਤੋਂ। ਪ੍ਰਸ਼ਨ ਨੰਬਰ 3, ਯੂਨਾਨੀ ਭਾਸ਼ਾ ਵਿੱਚ ਪੋਲਿਸ ਸ਼ਬਦ ਦਾ ਅਰਥ ਕੀ ਹੈ? ਨਗਰ ਰਾਜ। ਯੂਨਾਨੀ ਭਾਸ਼ਾ 'ਚ ਪੋਲਿਸ ਸ਼ਬਦ ਨੂੰ ਜਿਹੜਾ ਹੈਗਾ ਉਹ ਨਗਰ ਰਾਜ ਲਈ ਵਰਤਿਆ ਜਾਂਦਾ ਸੀ। ਪ੍ਰਸ਼ਨ ਨੰਬਰ 4, ਸਮਾਜ ਰਾਜ ਨਾਲੋਂ ਪੁਰਾਣੀ ਸੰਸਥਾ ਹੈ। ਬਿਲਕੁਲ ਠੀਕ ਹੈ ਜੀ, ਸਮਾਜ ਪਹਿਲਾਂ ਹੋਂਦ ਵਿੱਚ ਆਇਆ ਔਰ ਰਾਜ ਬਾਅਦ ਵਿੱਚ ਹੋਂਦ 'ਚ ਆਇਆ। ਪ੍ਰਸ਼ਨ ਨੰਬਰ 5, ਅਰਸਤੂ ਦੇ ਅਨੁਸਾਰ ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ। ਬਿਲਕੁਲ ਠੀਕ ਹੈ ਜੀ, ਅਰਸਤੂ ਨੇ ਕਿਹਾ ਸੀ ਜਿਹੜਾ ਹਿਊਮਨ ਹੈ, that is social animal. ਪ੍ਰਸ਼ਨ ਨੰਬਰ 6, ਅਰਸਤੂ ਦੁਆਰਾ ਰਾਜਨੀਤੀ ਸੰਬੰਧੀ ਲਿਖੀ ਪੁਸਤਕ ਦਾ ਨਾਂ ਕੀ ਹੈ? ਤਾਂ ਅਰਸਤੂ ਨੇ ਜਿਹੜੀ ਪੋਲਿਟਿਕਸ ਸੰਬੰਧੀ ਪੁਸਤਕ ਲਿਖੀ ਹੈ, ਉਹਦਾ ਨਾਂ ਹੈ ਪੋਲਿਟਿਕਸ। ਤਾਂ ਅਰਸਤੂ ਦੀ ਕਿਹੜੀ ਬੁੱਕ ਹੈ? ਪੋਲਿਟਿਕਸ। ਪ੍ਰਸ਼ਨ ਨੰਬਰ 7, ਪਰੰਪਰਾਵਾਦੀ ਦ੍ਰਿਸ਼ਟੀਕੋਣ ਅਨੁਸਾਰ ਰਾਜਨੀਤੀ ਸ਼ਾਸਤਰ ਵਿਸ਼ੇ ਦੇ ਅਧਿਐਨ ਦਾ ਖੇਤਰ ਰਾਜ ਅਤੇ ਸਰਕਾਰ ਹੈ। ਠੀਕ, ਗਲਤ? ਬਿਲਕੁਲ ਠੀਕ ਹੈ ਜੀ। ਪਰੰਪਰਾਵਾਦੀ ਵਿਦਵਾਨ ਮੰਨਦੇ ਸੀ ਕਿ ਰਾਜਨੀਤੀ ਸ਼ਾਸਤਰ ਦੇ ਵਿਸ਼ੇ ਦੇ ਵਿੱਚ ਰਾਜ ਅਤੇ ਸਰਕਾਰ ਦਾ ਅਧਿਐਨ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਤੇ ਅਗਲਾ ਪ੍ਰਸ਼ਨ ਨੰਬਰ 8 ਹੈ, ਆਧੁਨਿਕ ਦ੍ਰਿਸ਼ਟੀਕੋਣ ਅਨੁਸਾਰ ਰਾਜਨੀਤੀ ਸ਼ਾਸਤਰ ਵਿਸ਼ੇ ਦਾ ਅਧਿਐਨ ਦਾ ਖੇਤਰ ਰਾਜਨੀਤਿਕ ਪ੍ਰਣਾਲੀ ਹੈ। ਬਿਲਕੁਲ ਠੀਕ ਹੈ ਜੀ। ਪਰੰਪਰਾਵਾਦੀ ਵਿਦਵਾਨ ਮੰਨਦੇ ਸੀ ਰਾਜਨੀਤੀ ਸ਼ਾਸਤਰ ਵਿਸ਼ੇ ਦੇ ਅਧਿਐਨ ਦਾ ਖੇਤਰ ਹੈ ਰਾਜ ਅਤੇ ਸਰਕਾਰ, ਔਰ ਆਧੁਨਿਕ ਦ੍ਰਿਸ਼ਟੀਕੋਣ ਮੰਨਦਾ ਹੈ ਰਾਜਨੀਤਿਕ ਪ੍ਰਣਾਲੀ। ਪ੍ਰਸ਼ਨ ਨੰਬਰ 9, ਰਾਜਨੀਤਿਕ ਵਿਗਿਆਨ ਦਾ ਅਧਿਐਨ ਕਦੋਂ ਅਤੇ ਕਿੱਥੋਂ ਸ਼ੁਰੂ ਹੋਇਆ? 3000 ਸਾਲ ਪਹਿਲਾਂ ਯੂਨਾਨ ਦੇ ਵਿੱਚ। ਸਭ ਤੋਂ ਪਹਿਲਾਂ ਜਿਹੜਾ ਲਿਖਤੀ ਰੂਪ ਚ ਰਾਜਨੀਤਿਕ ਵਿਗਿਆਨ ਦਾ ਅਧਿਐਨ ਹੈ ਉਹ ਯੂਨਾਨ ਦੇ ਵਿੱਚ ਮਿਲਦਾ ਹੈ ਕਿ ਸਭ ਤੋਂ ਪਹਿਲਾਂ ਸ਼ੁਰੂ ਹੋਇਆ।
ਪ੍ਰਸ਼ਨ ਨੰਬਰ 10, ਰਾਜਨੀਤੀ ਸ਼ਾਸਤਰ ਵਿਸ਼ੇ ਦੀਆਂ ਨਵੀਆਂ ਧਾਰਨਾਵਾਂ ਦੱਸੋ। ਕਿਉਂਕਿ ਰਾਜਨੀਤੀ ਸ਼ਾਸਤਰ ਦਾ ਜਿਹੜਾ ਵਿਸ਼ਾ ਹੈ ਉਹ ਡੇ ਬਾਈ ਡੇ ਇਵੋਲਵ ਹੋ ਰਿਹਾ ਹੈ, ਮਤਲਬ ਵਿਕਸਿਤ ਹੋ ਰਿਹਾ, ਤਾਂ ਇਹ 'ਚ ਨਵੀਆਂ ਧਾਰਨਾਵਾਂ ਐਂਟਰ ਕਰਦੀਆਂ ਰਹਿੰਦੀਆਂ ਨੇ, ਕੁਝ ਪੁਰਾਣੀਆਂ ਧਾਰਨਾਵਾਂ ਜਿਹੜੀਆਂ ਨੇ ਉਹ ਅਲੋਪ ਹੁੰਦੀਆਂ ਰਹਿੰਦੀਆਂ ਨੇ ਜਾਂ ਬਦਲਦੀਆਂ ਰਹਿੰਦੀਆਂ ਨੇ। ਤਾਂ ਨਵੀਆਂ ਧਾਰਨਾਵਾਂ ਰਾਜਨੀਤੀ ਸ਼ਾਸਤਰ ਦੇ ਵਿਸ਼ੇ ਦੇ ਵਿੱਚ ਕਿਹੜੀਆਂ ਆਈਆਂ ਨੇ? ਸ਼ਕਤੀ ਹੈ, ਸੱਤਾ ਹੈ, ਪ੍ਰਭਾਵ ਹੈ। ਬਹੁਤ ਸਾਰੀਆਂ ਧਾਰਨਾਵਾਂ ਨੇ, ਵਿੱਚੋਂ ਕੁਝ ਦੀ ਉਦਾਹਰਨ ਜਿਹੜੀ ਹੈ ਆਪਾਂ ਪੜ੍ਹੀ ਹੈ। ਪ੍ਰਸ਼ਨ ਨੰਬਰ 11, ਰਾਜਨੀਤੀ ਸ਼ਾਸਤਰ ਦੀ ਕੋਈ ਇੱਕ ਆਧੁਨਿਕ ਪਰਿਭਾਸ਼ਾ ਦੱਸੋ। ਡੇਵਿਡ ਈਸਟਨ ਦੇ ਅਨੁਸਾਰ ਰਾਜਨੀਤੀ ਕਦਰਾਂ ਕੀਮਤਾਂ ਦੀ ਸੱਤਾਵਾਦੀ ਵਿਵਸਥਾ ਹੈ। ਪ੍ਰਸ਼ਨ ਨੰਬਰ 12, ਇੱਕ ਵਿਦਿਆਰਥੀ ਦੇ ਰੂਪ ਵਿੱਚ ਰਾਜਨੀਤੀ ਸ਼ਾਸਤਰ ਦਾ ਅਧਿਐਨ ਤੁਹਾਨੂੰ ਆਪਸ਼ਨ ਦਿੱਤੀਆਂ ਨੇ, ਰਾਜ ਬਾਰੇ ਗਿਆਨ ਦਿੰਦਾ ਹੈ, ਸਰਕਾਰ ਬਾਰੇ ਗਿਆਨ ਦਿੰਦਾ ਹੈ, ਰਾਜਨੀਤਿਕ ਜਾਗਰਤੀ ਪੈਦਾ ਕਰਦਾ ਹੈ, ਉਪਰੋਕਤ ਸਾਰੇ। ਤੇ ਇਹਦਾ ਉੱਤਰ ਹੋਏਗਾ ਜੀ ਸੱਸਾ, ਉਪਰੋਕਤ ਸਾਰੇ। ਜਿਹੜਾ ਰਾਜਨੀਤੀ ਸ਼ਾਸਤਰ ਹੈ ਉਹ ਜਦੋਂ ਵਿਦਿਆਰਥੀ ਉਹਦਾ ਅਧਿਐਨ ਕਰਦੇ ਨੇ, ਉਹਨਾਂ ਨੂੰ ਰਾਜ ਬਾਰੇ ਗਿਆਨ ਮਿਲਦਾ ਹੈ, ਸਰਕਾਰ ਬਾਰੇ ਗਿਆਨ ਮਿਲਦਾ ਹੈ, ਰਾਜਨੀਤਿਕ ਜਾਗਰਤੀ ਪੈਦਾ ਹੁੰਦੀ ਹੈ। ਪ੍ਰਸ਼ਨ ਨੰਬਰ 13, ਇਤਿਹਾਸ ਭੂਤਕਾਲ ਦੀ ਰਾਜਨੀਤੀ ਹੈ ਅਤੇ ਰਾਜਨੀਤੀ ਵਰਤਮਾਨ ਦਾ ਇਤਿਹਾਸ, ਇਹ ਵਿਚਾਰ ਕਿਸ ਦਾ ਹੈ? ਪ੍ਰੋਫੈਸਰ ਫਰੀਮੈਨ ਦਾ। ਪ੍ਰੋਫੈਸਰ ਫਰੀਮੈਨ ਨੇ ਕਿਹਾ ਹੈ ਕਿ ਇਤਿਹਾਸ ਹੈ ਜਿਹੜਾ ਉਹ ਭੂਤਕਾਲ ਦੀ ਰਾਜਨੀਤੀ ਹੈ ਔਰ ਰਾਜਨੀਤੀ ਵਰਤਮਾਨ ਦਾ ਇਤਿਹਾਸ ਹੈ। ਪ੍ਰਸ਼ਨ ਨੰਬਰ 14, ਕਿਸ ਵਿਸ਼ੇ ਵਿੱਚ ਭੂਤਕਾਲ ਨਾਲ ਸੰਬੰਧਿਤ ਘਟਨਾਵਾਂ ਦਾ ਵਰਣਨ ਕੀਤਾ ਜਾਂਦਾ ਹੈ? ਇਤਿਹਾਸ, ਹਿਸਟਰੀ। ਹਿਸਟਰੀ ਵਿਸ਼ੇ ਦੇ ਵਿੱਚ ਬੀਤੀਆਂ ਹੋਈਆਂ, ਭੂਤਕਾਲ ਮਤਲਬ ਬੀਤੀਆਂ ਹੋਈਆਂ ਘਟਨਾਵਾਂ ਦਾ ਜਿਹੜਾ ਵਰਣਨ ਹੈ ਉਹ ਮਿਲਦਾ ਹੈ। ਪ੍ਰਸ਼ਨ ਨੰਬਰ 15, ਇਤਿਹਾਸ ਨੂੰ ਰਾਜਨੀਤੀ ਸ਼ਾਸਤਰ ਦੀ ਪ੍ਰਯੋਗਸ਼ਾਲਾ ਕਿਉਂ ਕਿਹਾ ਜਾਂਦਾ ਹੈ? ਇਤਿਹਾਸ ਦੇ ਅਧਿਐਨ ਰਾਹੀਂ ਹੀ ਰਾਜਨੀਤੀ ਸ਼ਾਸਤਰ ਦੇ ਸਿਧਾਂਤਾਂ ਨੂੰ ਵਿਹਾਰਕ ਰੂਪ 'ਚ ਸਮਝਿਆ ਜਾਂਦਾ ਹੈ, ਕਿਉਂਕਿ ਇਹਦੇ ਨਾਲ ਇਤਿਹਾਸ ਦੇ ਅਧਿਐਨ ਨਾਲ ਰਾਜਨੀਤੀ ਸ਼ਾਸਤਰ ਦੇ ਵਿਹਾਰਕ ਰੂਪ ਦੀ ਸਮਝ ਲੱਗਦੀ ਹੈ, ਇਸ ਕਰਕੇ ਇਤਿਹਾਸ ਨੂੰ ਰਾਜਨੀਤੀ ਸ਼ਾਸਤਰ ਦੀ ਪ੍ਰਯੋਗਸ਼ਾਲਾ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ 16, ਕਿਹੜੇ ਸਮਾਜਿਕ ਸ਼ਾਸਤਰ ਨੂੰ ਹੋਰ ਸ਼ਾਸਤਰਾਂ ਦੀ ਜਨਨੀ ਕਿਹਾ ਜਾਂਦਾ ਹੈ? ਸਮਾਜ ਸ਼ਾਸਤਰ। ਸਮਾਜ ਸ਼ਾਸਤਰ ਵਿਸ਼ਾ ਜਦੋਂ ਪੁਰਾਣੇ ਸਮਿਆਂ 'ਚ ਸਭ ਤੋਂ ਪਹਿਲਾਂ ਸਮਾਜ ਸ਼ਾਸਤਰ ਵਿਸ਼ਾ ਪੜ੍ਹਿਆ ਜਾਂਦਾ ਸੀਗਾ, ਜਾਣੀ ਸਮਾਜ ਸ਼ਾਸਤਰ ਦੇ ਵਿੱਚ ਸਾਰੇ ਵਿਸ਼ੇ ਆ ਜਾਂਦੇ ਸੀਗੇ, ਹਿਸਟਰੀ ਜਿਹੜੀ ਹੈਗੀ ਹੈ, ਰਾਜਨੀਤੀ, ਅਰਥ ਸ਼ਾਸਤਰ ਔਰ ਹੋਰ ਬਹੁਤ ਸਾਰੇ ਵਿਸ਼ੇ। ਹੌਲੀ ਹੌਲੀ ਇਹ ਵਿਸ਼ੇ ਸਮੇਂ ਦੇ ਨਾਲ ਨਾਲ ਅਲੱਗ ਹੁੰਦੇ ਗਏ, ਮਤਲਬ ਉਹਨਾਂ ਨੂੰ ਇੱਕ ਅਲੱਗ ਬ੍ਰਾਂਚ ਜਾਂ ਅਲੱਗ ਸਬਜੈਕਟ ਦੇ ਰੂਪ 'ਚ ਪੜ੍ਹਿਆ ਜਾਣ ਲੱਗਾ। ਇਸ ਕਰਕੇ ਸਾਰੇ ਵਿਸ਼ੇ ਸਮਾਜ ਸ਼ਾਸਤਰ ਚੋਂ ਨਿਕਲੇ ਆ ਤੇ ਇਸ ਕਰਕੇ ਕਿਹਾ ਜਾਂਦਾ ਹੈ ਜਿਹੜਾ ਸਮਾਜ ਸ਼ਾਸਤਰ ਹੈ ਉਹ ਬਾਕੀ ਸਾਰੇ ਸਮਾਜ ਜਿਹੜੇ ਸਮਾਜਿਕ ਸ਼ਾਸਤਰ ਆ ਉਹਨਾਂ ਸਾਰੇ ਸ਼ਾਸਤਰਾਂ ਦੀ ਜਨਨੀ ਹੈ, ਮਦਰ ਹੈ। ਪ੍ਰਸ਼ਨ ਨੰਬਰ 17, ਕਿਹੜੇ ਵਿਦਵਾਨ ਨੇ 18ਵੀਂ ਸਦੀ ਵਿੱਚ ਅਰਥ ਸ਼ਾਸਤਰ ਨੂੰ ਸੁਤੰਤਰ ਵਿਸ਼ੇ ਦਾ ਰੂਪ ਪ੍ਰਦਾਨ ਕੀਤਾ? Adam Smith. Adam Smith ਨੇ 18ਵੀਂ ਸਦੀ 'ਚ ਅਰਥ ਸ਼ਾਸਤਰ ਨੂੰ, ਇਕਨੋਮਿਕਸ ਨੂੰ ਇੱਕ ਸੁਤੰਤਰ ਵਿਸ਼ੇ ਦਾ ਰੂਪ ਜਿਹੜਾ ਉਹ ਪ੍ਰਦਾਨ ਕੀਤਾ।
ਪ੍ਰਸ਼ਨ ਨੰਬਰ 18, ਇੱਕ ਵਿਅਕਤੀ ਦੀ ਆਰਥਿਕ ਸਥਿਤੀ ਦਾ ਪ੍ਰਭਾਵ ਉਸ ਦੀ ਰਾਜਨੀਤਿਕ ਸੋਚ ਤੇ ਪੈਂਦਾ ਹੈ। ਬਿਲਕੁਲ ਠੀਕ ਹੈ ਜੀ, ਵਿਅਕਤੀ ਦੀ ਆਰਥਿਕ ਸਥਿਤੀ ਉਹਦੇ ਰਾਜਨੀਤਿਕ ਸੋਚ ਨੂੰ ਜ਼ਰੂਰ ਪ੍ਰਭਾਵਿਤ ਕਰਦੀ ਹੈ। ਜਿਵੇਂ ਜਿਹੜਾ ਵਿਅਕਤੀ ਗਰੀਬ ਹੈ, ਉਹਦੀ ਰਾਜਨੀਤੀ ਪ੍ਰਤੀ ਸੋਚ ਪਹੁੰਚ ਹੋਰ ਹੁੰਦੀ ਹੈ, ਸੋਚ ਹੋਰ ਹੁੰਦੀ ਹੈ। ਜਿਹੜਾ ਵਿਅਕਤੀ ਜਿਹੜਾ ਹੈ ਉਹ ਗਰੀਬੀ ਚੋਂ ਬਾਹਰ ਹੈ, ਜਿਹੜਾ ਅੱਛਾ ਗੁਜ਼ਾਰਾ ਜਾਂ ਅਮੀਰ ਹੈ, ਉਹਨਾਂ ਦੀ ਜਿਹੜੀ ਰਾਜਨੀਤੀ ਵਿਸ਼ੇ ਬਾਰੇ ਪਹੁੰਚ ਜਾਂ ਸਮਝ ਹੈ ਉਹ ਹੋਰ ਤਰ੍ਹਾਂ ਦੀ ਹੁੰਦੀ ਹੈ। ਇਸ ਲਈ ਜਿਹੜੀ ਆਰਥਿਕ ਸਥਿਤੀ ਹੈ ਉਹ ਰਾਜਨੀਤਿਕ ਸੋਚ ਨੂੰ ਜ਼ਰੂਰ ਪ੍ਰਭਾਵਿਤ ਕਰਦੀ ਹੈ। ਪ੍ਰਸ਼ਨ ਨੰਬਰ 19, ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਕਿਸ ਦੇਸ਼ ਤੋਂ ਲਈ ਗਈ ਹੈ? ਤਾਂ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਲਈ ਗਈ ਹੈ ਸੰਯੁਕਤ ਰਾਜ ਅਮਰੀਕਾ ਤੋਂ, ਕਿਉਂਕਿ ਭਾਰਤ ਦਾ ਸੰਵਿਧਾਨ ਵੱਖ-ਵੱਖ ਦੇਸ਼ਾਂ ਤੋਂ ਲਿਆ ਗਿਆ ਸੰਵਿਧਾਨ ਹੈ, ਕਿਉਂਕਿ ਬਹੁਤ ਸਾਰੇ ਦੂਜੇ ਦੇਸ਼ਾਂ ਦੀ ਚੰਗੀਆਂ ਚੀਜ਼ਾਂ ਨੂੰ ਭਾਰਤੀ ਸੰਵਿਧਾਨ ਨੇ ਗ੍ਰਹਿਣ ਕੀਤਾ ਹੈ। ਪ੍ਰਸ਼ਨ ਨੰਬਰ 20, ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ 'ਚ ਸੋਧ ਕਦੋਂ ਕੀਤੀ ਗਈ? ਤਾਂ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ 'ਚ ਸਭ ਤੋਂ ਪਹਿਲੀ ਵਾਰੀ ਸੋਧ ਕੀਤੀ ਗਈ ਸੀ, 42ਵੀਂ ਸੰਵਿਧਾਨਕ ਸੋਧ ਸੀ 1976 ਦੇ ਵਿੱਚ। ਪ੍ਰਸ਼ਨ ਨੰਬਰ 21, ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਨਿਆਂਯੋਗ ਹੈ। ਬਿਲਕੁਲ ਗਲਤ ਹੈ ਜੀ, ਜਿਹੜੀ ਪ੍ਰਸਤਾਵਨਾ ਹੈ ਉਹ ਨਿਆਂਯੋਗ ਨਹੀਂ ਹੈ। ਜੇ ਆ ਜਾਂਦਾ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਨਿਆਂਯੋਗ ਨਹੀਂ ਹੈ ਤਾਂ ਠੀਕ ਹੈ, ਜੇ ਆ ਜਾਂਦਾ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਨਿਆਂਯੋਗ ਹੈ ਤਾਂ ਗਲਤ ਹੈ, ਕਿਉਂਕਿ ਅਸਲ ਦੇ ਵਿੱਚ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਨਿਆਂਯੋਗ ਨਹੀਂ ਹੈ, ਅਰਥਾਤ ਪ੍ਰਸਤਾਵਨਾ ਨੂੰ ਲਾਗੂ ਕਰਾਉਣ ਲਈ ਅਦਾਲਤ ਦੀ ਸ਼ਰਨ ਨਹੀਂ ਲਈ ਜਾ ਸਕਦੀ। ਪ੍ਰਸ਼ਨ ਨੰਬਰ 22, ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਦਾ ਆਰੰਭ ਡੈਸ਼ ਸ਼ਬਦਾਂ ਨਾਲ ਹੁੰਦਾ ਹੈ। ਤਾਂ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਸ਼ੁਰੂ ਹੁੰਦੀ ਹੈ ਅਸੀਂ ਭਾਰਤ ਦੇ ਲੋਕ। ਪ੍ਰਸ਼ਨ ਨੰਬਰ 23, 42ਵੀਂ ਸੰਵਿਧਾਨਕ ਸੋਧ ਦੁਆਰਾ ਪ੍ਰਸਤਾਵਨਾ ਵਿੱਚ ਕਿਹੜੇ ਨਵੇਂ ਸ਼ਬਦ ਜੋੜੇ ਗਏ? ਸਮਾਜਵਾਦੀ, ਧਰਮ ਨਿਰਪੱਖ, ਰਾਸ਼ਟਰ ਦੀ ਅਖੰਡਤਾ। ਇਹ ਜਿਹੜੇ ਸ਼ਬਦ ਸੀਗੇ, ਜਿਹੜੀ 42ਵੀਂ ਸੋਧ ਹੋਈ ਸੀ 1976 ਦੇ ਵਿੱਚ, ਉਹਦੇ ਰਾਹੀਂ ਇਹ ਤਿੰਨ ਨਵੇਂ ਸ਼ਬਦ ਜਿਹੜੇ ਹੈ ਉਹ ਪ੍ਰਸਤਾਵਨਾ ਦੇ ਵਿੱਚ ਨਵੇਂ ਸ਼ਬਦ ਜੋੜੇ ਗਏ ਸੀ। ਪਹਿਲਾਂ ਪ੍ਰਸਤਾਵਨਾ ਦੇ ਵਿੱਚ ਇਹ ਸ਼ਬਦਾਂ ਦੀ ਵਿਵਸਥਾ ਨਹੀਂ ਸੀ। ਪ੍ਰਸ਼ਨ ਨੰਬਰ 24, ਸੰਵਿਧਾਨ ਸਭਾ ਦੁਆਰਾ ਭਾਰਤੀ ਸੰਵਿਧਾਨ ਕਦੋਂ ਗ੍ਰਹਿਣ ਕੀਤਾ ਗਿਆ? 26 ਨਵੰਬਰ 1949। ਅਗਲਾ ਪ੍ਰਸ਼ਨ ਹੈ, ਭਾਰਤੀ ਸੰਵਿਧਾਨ ਕਦੋਂ ਲਾਗੂ ਕੀਤਾ ਗਿਆ? 26 ਜਨਵਰੀ 1950। ਬਹੁਤ ਵਾਰੀ ਵਿਦਿਆਰਥੀ ਕਨਫਿਊਜ਼ ਹੋ ਜਾਂਦੇ ਆ ਦੋਨਾਂ ਟਰਮਾਂ ਦੇ ਵਿੱਚ। ਕਈ ਵਾਰੀ ਆਪਸ਼ਨ ਦੇ ਵਿੱਚ ਦੋਨੇ ਟਰਮਾਂ ਦਿੱਤੀ ਹੁੰਦੀ ਹੈ, ਦੋਨਾਂ ਚੋਂ ਇੱਕ ਦਿੱਤੀ ਹੁੰਦੀ ਹੈ। ਤੇ ਕਨਫਿਊਜ਼ਨ ਨੂੰ ਦੂਰ ਕਰਨ ਦੇ ਲਈ ਜੇ ਤੁਹਾਨੂੰ ਆ ਜਾਏ ਕਿ ਸੰਵਿਧਾਨ ਸਭਾ ਨੇ ਗ੍ਰਹਿਣ ਕਦੋਂ ਕੀਤਾ, 26 ਜਨਵਰੀ 1949, ਉਦੋਂ ਸੰਵਿਧਾਨ ਸਭਾ ਨੂੰ ਜਿਹੜਾ ਹੈਗਾ ਸੰਵਿਧਾਨ ਸਭਾ ਦੁਆਰਾ ਭਾਰਤੀ ਸੰਵਿਧਾਨ ਨੂੰ ਗ੍ਰਹਿਣ ਕੀਤਾ ਗਿਆ ਸੀਗਾ। ਤਾਂ ਲਾਗੂ ਕਦੋਂ ਕੀਤਾ ਗਿਆ? ਲਾਗੂ ਕੀਤਾ ਗਿਆ 26 ਜਨਵਰੀ 1950 ਨੂੰ। ਜੇ ਜ਼ਿਆਦਾਤਰ ਪ੍ਰਸ਼ਨ ਇਹੀ ਆਉਂਦਾ ਕਿ ਕਦੋਂ ਲਾਗੂ ਕੀਤਾ ਗਿਆ, 26 ਜਨਵਰੀ 1950। ਜੇਕਰ ਗ੍ਰਹਿਣ ਕਰਨ ਦੀ ਗੱਲ ਆ ਜੇ ਜਾਂ ਉੱਥੇ ਆ ਆਪਸ਼ਨ ਹੋਵੇ ਹੀ ਨਾ 26 ਜਨਵਰੀ 1950 ਤੇ ਆਹ ਆਪਸ਼ਨ ਹੋਵੇ, ਫਿਰ ਇਹ ਕੁਐਸਚਨ ਜਿਹੜੀ ਆਪਸ਼ਨ ਤੁਸੀਂ 26 ਨਵੰਬਰ 1949 ਵਾਲੀ ਦੇ ਸਕਦੇ ਹੋ। ਅਦਰਵਾਈਜ਼ ਬਹੁਤ ਵਾਰੀ ਕੁਐਸਚਨ ਲਾਗੂ ਕੀਤਾ ਗਿਆ ਹੁੰਦਾ ਤੇ 26 ਜਨਵਰੀ 1950 ਆਪਸ਼ਨ ਦਿੱਤੀ ਗਈ ਹੁੰਦੀ ਹੈ। ਪ੍ਰਸ਼ਨ ਨੰਬਰ 26, ਭਾਰਤ ਪ੍ਰਭੂਸੱਤਾ ਸੰਪੰਨ ਰਾਜ ਹੈ। ਠੀਕ, ਗਲਤ? ਬਿਲਕੁਲ ਠੀਕ ਹੈ ਜੀ।
ਭਾਰਤ ਪ੍ਰਭੂਸੱਤਾ ਸੰਪੰਨ ਰਾਜ ਹੈ। ਭਾਰਤ ਆਪਣੇ ਅੰਦਰੂਨੀ ਅਤੇ ਬਾਹਰਲੀ ਮਾਮਲਿਆਂ ਦੇ ਵਿੱਚ ਆਜ਼ਾਦ ਹੈ। ਕੋਈ ਵੀ ਦੂਜਾ ਦੇਸ਼ ਭਾਰਤ ਦੇ ਇਹਨਾਂ ਫੈਸਲਿਆਂ 'ਚ ਦਖਲਅੰਦਾਜ਼ੀ ਨਹੀਂ ਕਰ ਸਕਦਾ। ਪ੍ਰਸ਼ਨ ਨੰਬਰ 27, ਭਾਰਤ ਇੱਕ ਧਰਮ ਨਿਰਪੱਖ ਰਾਜ ਹੈ। ਠੀਕ ਗਲਤ? ਬਿਲਕੁਲ ਠੀਕ ਹੈ ਜੀ। ਧਰਮ ਨਿਰਪੱਖ ਰਾਜ ਹੁੰਦਾ ਜਿਹਦੇ 'ਚ ਕੋਈ ਵੀ ਜਿਹੜਾ ਰਾਜ ਦਾ ਆਪਣਾ ਧਰਮ ਨਹੀਂ ਹੁੰਦਾ, ਹਰ ਵਿਅਕਤੀ ਆਪਣੇ ਧਰਮ ਨੂੰ ਮੰਨਣ ਲਈ ਸੁਤੰਤਰ ਹੁੰਦਾ ਹੈ। ਤਾਂ ਭਾਰਤ ਧਰਮ ਨਿਰਪੱਖ ਰਾਜ ਹੈ ਔਰ ਸੰਵਿਧਾਨ ਦੇ ਵਿੱਚ ਇਹਦੀ ਵਿਵਸਥਾ ਵੀ ਕੀਤੀ ਗਈ ਹੈ। ਪ੍ਰਸ਼ਨ ਨੰਬਰ 28, ਪ੍ਰਸਤਾਵਨਾ ਸੰਵਿਧਾਨ ਦਾ ਭਾਗ ਹੈ। ਬਿਲਕੁਲ ਠੀਕ ਹੈ ਜੀ। ਬਹੁਤ ਸਾਰੇ ਜਿਹੜੇ ਅਦਾਲਤਾਂ ਦੇ ਫੈਸਲੇ ਸੀ, ਉਹਨਾਂ 'ਚ ਵੱਖ-ਵੱਖ ਫੈਸਲਿਆਂ 'ਚ ਨਿਕਲਣ ਤੋਂ ਬਾਅਦ ਪ੍ਰਸਤਾਵਨਾ ਜਿਹੜੀ ਅੱਜ ਦੀ ਘੜੀ ਜਿਹੜੀ ਹੈ, ਉਹ 'ਚ ਪ੍ਰਸਤਾਵਨਾ ਨੂੰ ਸੰਵਿਧਾਨ ਦਾ ਹੀ ਇੱਕ ਭਾਗ ਮੰਨਿਆ ਜਾਂਦਾ, ਚਾਹੇ ਸੰਵਿਧਾਨ ਦੇ ਜਿਹੜੇ ਅਧਿਆਏ ਸ਼ੁਰੂ ਹੁੰਦੇ ਇੱਕ ਤੋਂ, ਉਸ ਤੋਂ ਪਹਿਲਾਂ ਅੰਕਿਤ ਕੀਤੀ ਗਈ ਹੈ। ਇਸੇ ਲਈ ਸਵਾਲ ਪੈਦਾ ਹੋਇਆ ਸੀ ਕਿ ਇਹ ਵੀ ਸੰਵਿਧਾਨ ਦਾ ਭਾਗ ਹੀ ਹੈ। ਤਾਂ ਪ੍ਰਸਤਾਵਨਾ ਸੰਵਿਧਾਨ ਦਾ ਭਾਗ ਹੈ। ਪ੍ਰਸਤਾਵਨਾ ਨੂੰ ਭਾਰਤੀ ਸੰਵਿਧਾਨ ਦੀ ਆਤਮਾ ਕਿਹਾ ਜਾਂਦਾ ਹੈ। ਠੀਕ ਗਲਤ? ਬਿਲਕੁਲ ਠੀਕ ਹੈ ਜੀ। ਪ੍ਰਸਤਾਵਨਾ ਨੂੰ ਕੀ ਮੰਨਿਆ ਜਾਂਦਾ? ਭਾਰਤੀ ਸੰਵਿਧਾਨ ਦੀ ਆਤਮਾ, ਅਰਥਾਤ ਜਿਹੜੇ ਆਦਰਸ਼ ਪ੍ਰਸਤਾਵਨਾ ਦੇ ਵਿੱਚ ਨਿਸ਼ਚਿਤ ਕੀਤੇ ਗਏ ਆ, ਉਹਨਾਂ ਆਦਰਸ਼ਾਂ ਨੂੰ ਹੀ ਪੂਰਾ ਕਰਦਾ ਸੰਵਿਧਾਨ। ਇਸ ਕਰਕੇ ਪ੍ਰਸਤਾਵਨਾ ਨੂੰ ਸੰਵਿਧਾਨ ਦਾ ਝਰੋਖਾ, ਸੰਵਿਧਾਨ ਦੀ ਆਤਮਾ ਕਿਹਾ ਜਾਂਦਾ ਹੈ। ਤਾਂ ਇਹ ਸੀ ਸਾਡਾ ਅੱਜ ਦਾ ਟੌਪਿਕ, ਜਿਹਦੇ ਵਿੱਚ ਅਸੀਂ ਜਿਹੜਾ ਸਾਡਾ ਨਵੰਬਰ ਮਹੀਨੇ 'ਚ 11ਵੀਂ ਜਮਾਤ ਦਾ ਪੈਸ ਦਾ ਟੈਸਟ ਹੋ ਰਿਹਾ ਹੈ, ਉਸ ਟੈਸਟ ਦੇ ਵਿੱਚ 25% ਸਿਲੇਬਸ, ਯਾਨੀ 5 ਕੁਐਸਚਨ ਇਹਨਾਂ ਪ੍ਰਸ਼ਨਾਂ ਦੇ ਵਿੱਚੋਂ ਪੁੱਛੇ ਜਾਣੇ ਆ ਤੇ ਉਮੀਦ ਹੈ ਇਹ ਤੁਹਾਡੇ ਲਈ ਲਾਹੇਵੰਦ ਹੋਣਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਹੈ। ਇਸ ਦੇ ਨਾਲ ਹੀ ਇੱਕ ਛੋਟੀ ਜਿਹੀ ਜਾਣਕਾਰੀ ਤੁਹਾਡੇ ਲਈ ਹੋਰ ਹੈ ਕਿ ਮੈਂ ਇੱਕ ਨਵਾਂ ਚੈਨਲ ਔਨ the go launch ਕੀਤਾ ਹੈ, ਜਿਹਦੇ ਵਿੱਚ ਮੈਂ ਆਪਣੀਆਂ ਟਰੈਕਿੰਗ, ਹਾਈਕਿੰਗ, ਸਾਈਕਲਿੰਗ ਦੀਆਂ ਜਾਣਕਾਰੀ ਭਰਪੂਰ ਵੀਡੀਓ ਅਪਡੇਟ ਕਰਦਾ ਰਹਿੰਦਾ ਹਾਂ। ਤਾਂ ਤੁਸੀਂ ਉਸ ਚੈਨਲ ਨੂੰ ਵੀ ਇਸ ਚੈਨਲ ਦੇ ਜਿਹੜਾ ਕਮਿਊਨਿਟੀ ਲਿੰਕ ਹੈ, ਕਮਿਊਨਿਟੀ ਬਾਕਸ ਹੈ, ਉਹਦੇ ਵਿੱਚ ਜਾ ਕੇ ਉਸ ਚੈਨਲ ਦਾ ਲਿੰਕ ਹੈ, ਉਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ, ਸ਼ੁਕਰੀਆ।